ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦੇਖੋ ਜੀ, ਆਪਾਂ ਨਾ ਥੋੜੇ ਦਿਨ ਪਹਿਲਾਂ ਇੱਕ ਚਿੱਟਾ ਫੜਿਆ ਸੀਗਾ ਮੁੰਡੇ ਤੋਂ, ਸ਼ਿਵਾਲਿਕ ਵਿਹਾਰ ਦਾ ਮੁੰਡਾ ਸੀਗਾ, ਤੇ ਇਹ ਤੁਹਾਡੇ ਸਾਹਮਣੇ ਹੈ ਜੀ। ਤੇ ਆਪਾਂ ਇਹਨੂੰ ਡਿਸਟਰੋਏ ਕਰ ਰਹੇ ਹਾਂ ਸੋ ਕਿ ਕਿਸੇ ਹੋਰ ਦੇ ਹੱਥ ਨਾ ਲੱਗੇ। ਤੁਹਾਨੂੰ ਦਿਖਾਣੇ ਇੱਕ ਵਾਰ ਹੋਰ ਦਿਖਾਣੇ ਜੀ। ਇਹ ਦੇਖੋ ਜੀ, ਇਹ ਚਿੱਟਾ ਚਿੜਿਆ ਸੀਗਾ ਤੇ ਆਪਾਂ ਤਾਂ ਇਹਨੂੰ ਹੱਥ ਲਾਣਾ ਵੀ ਸਾਲਾ ਗਲਤ ਸਮਝਦੇ ਆ। ਇਹਨੂੰ ਤੁਹਾਡੇ ਸਾਹਮਣੇ ਅੱਗ ਲਗਾ ਕੇ ਤੇ ਪ੍ਰੋਪਰ ਇਹ ਦੇਖੋ ਜੀ, ਤੁਹਾਡੇ ਸਾਹਮਣੇ ਕਰ ਰਿਹਾ। ਸਮੈਲ ਕਿੰਨੀ ਗੰਦੀ ਆ ਰਹੀ ਹੈ ਨਾ,
ਚੱਲ ਆਪਾਂ ਬਸ।
ਸਮੈਲ ਹੀ ਇੰਨੀ ਗੰਦੀ ਹੈ ਜਿਵੇਂ ਕੈਮੀਕਲ ਮਿਲਾਇਆ ਹੋਵੇ ਇਹਦੇ 'ਚ। ਤਾਂ ਹੀ ਆਪਾਂ ਲੋਕਾਂ ਨੂੰ ਅਵੋਇਡ ਕਰਨੇ ਆ ਕਿ ਇਹ ਚੀਜ਼ਾਂ ਨਾ ਪੀਆ ਕਰੋ। ਹੁਣੇ ਹੀ ਅੱਜ ਹੀ ਦੀ ਖਬਰ ਹੈ, ਭਵਾਤ 'ਚ ਇੱਕ ਨੌਜਵਾਨ ਮੁੰਡਾ ਭਵਾਤ 'ਚ ਇੱਕ ਨੌਜਵਾਨ ਮੁੰਡਾ ਨਸ਼ੇ ਦਾ ਟੀਕਾ ਲਾ ਕੇ ਓਵਰਡੋਜ਼ ਕਰਕੇ ਮਰ ਗਿਆ। ਸ਼ਰਮ ਆਣੀ ਚਾਹੀਦੀ ਪ੍ਰਸ਼ਾਸਨ ਨੂੰ ਜਿਹੜੀ ਕੋਈ ਕਾਰਵਾਈ ਨਹੀਂ ਕਰਦੀ। ਤੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਸਖਤ ਤੋਂ ਸਖਤ ਕਦਮ ਚੁੱਕਿਆ ਜਾਏ ਤੇ ਚਾਹੇ ਕਿਸੇ ਕੋਲ ਗ੍ਰਾਮ ਮਿਲਦਾ, ਚਾਹੇ ਇੱਕ ਬਿੱਟ ਮਿਲਦੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਇਹ ਦੇਖੋ ਜੀ, ਆਪਾਂ ਤਾਂ ਗੰਦਾ ਨਾਲਾ ਹੈ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰੀ ਸਰਕਾਰ ਤੋਂ ਉਮੀਦ ਹੈ ਕਿ ਇਹਦੇ ਤੇ ਕੋਈ ਐਕਸ਼ਨ ਚੱਕਣਗੇ ਜਲਦ ਤੋਂ ਜਲਦ ਤੇ ਜਲਦ ਤੋਂ ਜਲਦ ਕਾਰਵਾਈ ਇਹਦੇ ਤੇ ਕਰਨਗੇ। ਬਾਕੀ ਸਾਡੀ ਜਿਹੜੀ ਸੁਸਾਇਟੀ ਕਮੇਟੀ ਹੈ, ਐਵੇਂ ਹੀ ਨਸ਼ੇ ਦੇ ਖਿਲਾਫ ਤੁਹਾਨੂੰ ਵੀਡੀਓ ਅਪਲੋਡ ਕਰੇਗੀ। ਜੇ ਨਹੀਂ ਬਾਜ਼ ਆਉਣਗੇ, ਲੋਕਾਂ ਸਾਹਮਣੇ ਉਹਨਾਂ ਦਾ ਚਿਹਰਾ ਨੰਗਾ ਕਰੇਗੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।